ਹਾਂਜੀ ਬਾਈ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਚਾਲੇ ਪਾਏ ਆ ਰਾਜਪੁਰਾ ਮੰਡੀ ਨੂੰ ਬਾਸਮਤੀ ਪੰਦਰਾਂ ਸੌ ਨਾਲ ਲੈ ਕੇ। ਤੇ ਰਾਜਪੁਰਾ ਬਸ ਰਹਿ ਗਿਆ ਥੋੜਾ ਜਿਹਾ, ਆਪਣੇ ਪਿੰਡੋਂ ਪੈ ਜਾਂਦਾ ਬਾਈ ਇਹ ਸੱਤਰ ਕੁ ਕਿਲੋਮੀਟਰ। ਤੇ ਰਾਜਪੁਰਾ ਮੰਡੀ ਪਹੁੰਚ ਗਏ ਆਪਾਂ, ਗੇਟ ਤੇ ਆ ਗਏ ਅਨਾਜ ਮੰਡੀ ਰਾਜਪੁਰਾ। ਤੇ ਤੁਹਾਨੂੰ ਦਿਖਾਵਾਂਗੇ ਬਾਈ ਮੰਡੀ 'ਚ ਆਪਾਂ ਬਾਸਮਤੀ ਅੱਜ ਕੀ ਰੇਟ ਲੱਗੀ, ਆਪਣੇ ਵਾਲਾ ਝੋਨਾ ਕੀ ਰੇਟ ਲੱਗਿਆ ਤੇ ਬਾਕੀ ਰੇਟ ਕੀ ਚੱਲੀ ਜਾਂਦਾ ਬਾਸਮਤੀ ਦਾ। ਤੇ ਪੂਰੀ ਦਿਖਾਵਾਂਗੇ ਤੁਹਾਨੂੰ ਜਿਹੜੀ ਲੋਟੂਆਂ ਦਾ ਟੋਲਾ ਜਦੋਂ ਆਊਗਾ, ਸਾਰੀ ਗੱਲਬਾਤ ਉਹਨਾਂ ਦੀ ਦਿਖਾਵਾਂਗੇ ਤੁਹਾਨੂੰ। ਤੇ ਜਿੱਦਾਂ ਬਾਈ ਆਪਣੇ ਏਰੀਆ 'ਚ ਹਲੇ ਝੋਨੇ ਦੀ ਕਟਾਈ ਨਾਰਮਲ ਜੀ ਸ਼ੁਰੂ ਹੋਈ ਆ, ਮੰਡੀਆਂ ਦੇ ਵਿੱਚ ਬਾਹਲਾ ਰਸ਼ ਨਹੀਂ ਹੈਗਾ, ਪਰ ਇੱਥੇ ਰਾਜਪੁਰਾ ਮੰਡੀ ਦੇ ਵਿੱਚ ਬਹੁਤ ਜਿਹੜਾ ਪਰਮਲ ਝੋਨਾ ਉਹ ਵੀ ਫੋਲਿਆ ਪਿਆ। ਤੇ ਰਾਜਪੁਰਾ ਮੰਡੀ ਦੀ ਇੱਕ ਤੁਹਾਨੂੰ ਖਾਸੀਅਤ ਦੱਸਾਂਗੇ ਜਿਹੜੀ ਪਰਮਲ ਝੋਨੇ ਵਾਸਤੇ ਆ, ਤੇ ਆਪਣੀ ਮੰਡੀ ਦੇ ਵਿੱਚ ਹਲੇ ਉਹ ਚੀਜ਼ ਹੈ ਨਹੀਂ ਜਿਹੜੀ ਰਾਜਪੁਰੇ ਆ। ਉਹ ਵੀਡੀਓ 'ਚ ਬਣੇ ਰਹੋ ਮੇਰਾ ਵੀਰ, ਤੇ ਜਿਹੜੇ ਨਵੇਂ ਆ ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਪੁਰਾਣੇ ਭਰਾਵਾਂ ਜਿਹੜੇ ਜੁੜੇ ਆਪਣੇ ਨਾਲ ਉਹਨਾਂ ਦਿਲੋਂ thank you. ਤੇ ਸਾਹਮਣੇ ਦੇਖੋ ਬਾਈ ਝੋਨੇ ਦੀ ਜਿਹੜੀਆਂ ਇਹਨਾਂ ਨੇ ਢਾਂਗਾਂ ਖੜੀਆਂ ਕਰਤੀਆਂ, ਕਹਿਣ ਦਾ ਮਤਲਬ ਵੀ ਉਰੇ ਖਰੀਦ ਆ ਜਿਹੜੀ ਝੋਨੇ ਦੀ ਪਰਮਲ ਦੀ, ਚਾਹੇ ਬਾਸਮਤੀ ਦੀ ਚਲੋ ਚੱਲੀ ਹੋ ਜਾਂਦੀ ਆ, ਪਰਮਲ ਦੀ ਵੀ ਜਿਹੜੀ ਉਰੇ ਪੰਦਰਾਂ ਸੋਲਾਂ ਤਰੀਕ ਤੋਂ ਸਟਾਰਟ ਹੋਈ ਵੀ ਆ। ਲੇਬਰ ਲੂਬਰ ਦੀ ਇੱਥੇ ਕੋਈ ਘਾਟ ਨਹੀਂ ਹੁੰਦੀ ਬਾਈ ਇਹ ਮੰਡੀ 'ਚ। ਵੱਡੀ ਮੰਡੀ ਆ, ਤਕਰੀਬਨ ਦੋ ਢਾਈ ਸੌ ਆੜ੍ਹਤੀ ਆ ਰਾਜਪੁਰਾ ਮੰਡੀ 'ਚ, ਸ਼ਾਇਦ ਵੱਧ ਹੀ ਹੋਣ ਮੇਰੇ ਹਿਸਾਬ ਨਾਲ। ਤੇ ਆਪਣੇ ਵਾਲਾ ਤਾਂ ਆੜ੍ਹਤੀ ਹੈਗਾ ਆਪਣਾ ਇੱਕ ਸੌ ਛੱਬੀ ਵਾਲਾ, ਤੇ ਆਪਾਂ ਬਸ ਉਹਦੇ ਫੜ 'ਚ ਪਹੁੰਚਣੇ ਵਾਲੇ ਆ। ਇੱਧਰ ਫੋਲੀ ਵੀ ਆ ਪਰਮਲ। ਸੁਬਾਹ ਸੁਬਾਹ ਦਾ ਟਾਈਮ ਆ ਬਾਈ, ਤਕਰੀਬਨ ਹਲੇ ਸੱਤ ਸਵਾ ਕੁ ਸੱਤ ਹੋਏ ਆ ਤੇ ਆਪਾਂ ਮੰਡੀ 'ਚ ਪਹੁੰਚ ਗਏ। ਸੂਰਜ ਹਲੇ ਨਿਕਲਿਆ ਹੀ ਆ। ਸੁਬਾਹ ਸੁਬਾਹ ਚੱਲੀ ਜਾਂਦਾ ਕੰਮ ਮੰਡੀਆਂ ਦੇ ਵਿੱਚ, ਰਸ਼ ਬਾਹਲਾ। ਮੰਡੀ 'ਚ ਅੱਜ ਤੁਹਾਨੂੰ ਬੋਲੀ ਦਿਖਾਵਾਂਗੇ ਵੀ ਪੰਦਰਾਂ ਸੌ ਨੌ ਦੀ, ਤੇ ਨਾਲੇ ਕਰਾਵਾਂਗੇ ਵੀ ਹਾਂ ਵੀ ਯਾਰ ਬਾਈ ਕੁਆਲਿਟੀਦਾਰ ਜਿਹੜਾ ਵਢਾਈ ਦਾ ਸਹੀ ਟਾਈਮ ਹੁੰਦਾ ਉਹਦਾ ਕੀ ਫਰਕ ਹੁੰਦਾ। ਜੇ ਤੁਹਾਨੂੰ ਵੀਡੀਓ 'ਚ ਸਾਰੀ ਚੀਜ਼ ਦਿਖਾਉਣੀ ਆ। ਕਈ ਬੰਦੇ ਕਹਿੰਦੇ ਨਾ ਵੀ ਵੀਡੀਓ ਯਾਰ ਵੀ ਇੱਦਾਂ ਸਭ ਨੂੰ ਪਤਾ, ਜਿਹੜੇ ਬੰਦੇ ਖੇਤੀ ਕਰਦੇ ਉਹਨੂੰ ਪਤਾ ਹੀ ਹੁੰਦਾ। ਪਤਾ ਮੇਰਾ ਵੀਰ ਸਾਰਿਆਂ ਨੂੰ ਹੁੰਦਾ, ਬਸ ਥੋੜ੍ਹਾ ਜਿਹਾ ਆਪਾਂ ਕਈ ਵਾਰ ਟਾਈਮ 'ਤੇ ਖੁੰਝ ਜਾਂਦੇ ਆ। ਆਹ ਦੇਖੋ ਬਾਈ ਇੱਥੇ ਆਹ ਖਾਸੀਅਤ ਆ, ਜਿਹੜਾ ਉਰੇ ਪਰਮਲ ਝੋਨਾ ਉਰੇ ਹਰਾ ਹੀ ਵਿਕੀ ਜਾਂਦਾ ਐਨ ਪੂਰਾ, ਮਤਲਬ ਕਿ ਦਾਣਾ ਦੂਣਾ ਜਿੱਦਾਂ ਵਿੱਚ ਹਰਾ ਹੋਵੇ। ਜੇ ਆਪਣੇ ਏਰੀਏ 'ਚ ਇੰਨਾ ਕੁ ਹਰਾ ਹੋਵੇ ਤੇ ਕਹਿ ਦਿੰਦੇ ਆ ਬਾਈ ਦੋ ਦਿਨ ਤਰਪਾਲ ਪਾ ਕੇ ਛੱਡ ਦਿਓ ਤੇ ਦੋ ਦਿਨ ਬਾਅਦ ਭਰਾਂਗੇ, ਜਦੋਂ ਮਤਲਬ ਕਿ ਲੁੱਟ ਹੋ ਲੈਂਦੀ ਜਾਂ ਕਾਟ ਕੂਟ ਨੂੰ ਜ਼ਿਮੀਂਦਾਰ ਤਿਆਰ ਹੋ ਜਾਂਦਾ ਫਿਰ ਭਰਦੇ ਆ। ਇੱਥੇ ਬਾਈ ਕਾਟ ਕੂਟ ਵਾਲਾ ਹਲੇ ਤੱਕ ਕੋਈ ਸਿਸਟਮ ਨਹੀਂ ਹੈਗਾ। ਉਰੇ ਝੋਨਾ ਜਿਹੜਾ ਇੱਕ ਤਾਂ ਸ਼ੈਲਰ ਬਹੁਤ ਜ਼ਿਆਦਾ, ਤੇ ਦੂਜਾ ਜਿਹੜਾ ਹਰਾ ਹੀ ਮਤਲਬ ਕਿ ਪੱਚੀ ਛੱਬੀ ਮੋਸਚਰ ਵਾਲਾ ਆਮ ਵਿਕੀ ਜਾਂਦਾ। ਤੇ ਜਿੱਦਾਂ ਹੁਣ ਸੁਣਨ ਦੇ ਵਿੱਚ ਆਇਆ ਵੀ ਜਿਹੜੀ ਰਾਜਪੁਰਾ ਮੰਡੀ ਆ ਇੱਥੇ ਬਾਈ ਜਿਹੜੇ ਮਤਲਬ ਕਿ ਸ਼ੈਲਰਾਂ ਵਾਲੇ ਆ ਹੁਣ ਕਿ ਕਹਿ ਕਹਿ ਕੇ ਆੜ੍ਹਤੀਏ ਨੂੰ ਕਹਿ ਪੁੱਛਦੇ ਆ ਵੀ ਬਾਈ ਤੇਰੇ ਕੋਲ ਕਿੰਨਾ ਅੱਜ ਪਰਮਲ ਆਇਆ ਤੇ ਕਰਵਾ ਲਾ ਛੇਤੀ ਤਿਆਰ, ਇੱਦਾਂ ਗੱਲਾਂ ਕਰਦੇ ਆ। ਆਪਣੇ ਵਾਲੀ ਟਰਾਲੀ ਬੈਕ ਲਾਤੀ ਆਪਾਂ ਦੁਕਾਨ ਦੇ ਮੂਹਰੇ ਤੇ ਅੰਦਰ ਮੌਜ ਨਾਲ ਬੈਠਾਂਗੇ ਤੇ ਤਾਰੀ ਜਾਂਦੇ ਝੋਨਾ ਆਪਣੇ ਵਾਲਾ। ਰੰਗ ਰੂੰਗ ਵਧੀਆ ਬਣਿਆ ਵਾ ਬਾਈ ਉੱਦਾਂ, ਤੇ ਮੋਸਚਰ ਵੀ ਆਪਾਂ ਕਰਾਂਗੇ ਚੈੱਕ, ਇਹਦਾ ਚੈੱਕ ਕਰਕੇ ਤੁਹਾਨੂੰ ਦੱਸਾਂਗੇ ਵੀ ਆਪਣੇ ਇਹਦਾ ਬਾਸਮਤੀ ਦਾ ਕੀ ਮੋਸਚਰ ਆ ਤੇ ਕਿੰਨੇ ਕੁ ਮੋਸਚਰ ਵਾਲੀ ਤੁਹਾਨੂੰ ਮੰਡੀ ਦੇ ਵਿੱਚ ਲੈ ਕੇ ਆਉਣੀ ਚਾਹੀਦੀ ਆ। ਕਈ ਭਰਾ ਕੀ ਕਰਦੇ ਵੀ ਜ਼ਿਆਦਾ ਸੁੱਕੀ ਲਿਆਉਂਦੇ ਜਾਂ ਜ਼ਿਆਦਾ ਜਮਾਂ ਹੀ ਗਿੱਲੀ ਵੱਢ ਲਿਆਉਂਦੇ, ਦੋਵਾਂ ਦੇ ਨੁਕਸਾਨ ਆ। ਵਿੱਚ ਵਿਚਾਲੇ ਵਾਲਾ ਮੋਸਚਰ ਤੁਹਾਨੂੰ ਦੱਸਾਂਗੇ ਚੈੱਕ ਕਰਕੇ। ਚਲੋ ਮੋਸਚਰ ਦੱਸ ਦਿੰਦੇ ਵੀ ਜਿਹੜਾ ਬਾਈ ਮੋਸਚਰ ਆ ਆਪਣਾ ਘੱਟੋ ਘੱਟ ਪੱਚੀ ਜਾਂ ਤੀਹ ਦੇ ਵਿੱਚ ਵਿੱਚ ਮੋਸਚਰ ਵਾਲੀ ਜੇ ਬਾਸਮਤੀ ਆਪਾਂ ਮੰਡੀ ਦੇ ਵਿੱਚ ਲੈ ਕੇ ਆਉਂਦੇ ਆ, ਉਹਦਾ ਜਿਹੜਾ ਵਧੀਆ ਰੇਟ ਲੱਗਦਾ ਤੇ ਆਪਾਂ ਨੂੰ ਜਿਹੜਾ ਵਜਨ ਵੀ ਠੀਕ ਠਾਕ ਐਨ ਵਧੀਆ ਦੇ ਜਾਂਦੀ ਹੈ। ਚਲੋ ਇਸ ਵਾਰ ਥੋੜ੍ਹਾ ਜਿਹਾ ਹਾਲ ਵਜਨ ਕੰਨੀ ਤੇ ਮੰਦਾ, ਕਿਉਂਕਿ ਬਾਰਿਸ਼ਾਂ ਜਿਹੜੀਆਂ ਨੇ ਸਾਰੇ ਟਾਈਮ ਹੋਈਆਂ, ਉਹਦੇ ਕਰਕੇ ਜਿਹੜੀ ਫੋਕ ਹੈ ਜਾਂ ਪੋਟਾਸ਼ ਜ਼ਿਆਦਾ ਬਣੀ ਆ ਤੇ ਉਹਦੇ ਕਰਕੇ ਥੋੜ੍ਹੀ ਜਿਹੀ ਝਾੜ ਦੇ ਵਿੱਚ ਤਾਂ ਚਲੋ ਦਿੱਕਤ ਆ ਰਹੀ ਆ। ਆਪਾਂ ਗੱਲ ਕਰਦੇ ਵੀ ਰਾਜਪੁਰਾ ਮੰਡੀ ਦੀ। ਬਾਈ ਉਰੇ ਦੇਖੋ ਜਿੱਦਾਂ ਹੁਣ ਚੱਲੀ ਜਾਂਦਾ ਵੀ ਜਿਹੜੇ ਸੁਣਨ ਦੇ ਵਿੱਚ ਆਇਆ ਵੀ ਜਿਹੜੇ ਸ਼ੈਲਰਾਂ ਵਾਲੇ ਵੀ ਆ ਉਹ ਪ੍ਰਾਈਵੇਟ ਵੀ ਝੋਨਾ ਚੱਕ ਰਹੇ ਆ, ਜਿਨ੍ਹਾਂ ਦੇ ਸ਼ੈਲਰ ਜੀ। ਇੱਕ ਤਾਂ ਹੁੰਦਾ ਵੀ ਬਾਈ ਮਾ ਉੱਦਾਂ ਪਏ ਵੇ ਆ ਆੜ੍ਹਤੇ ਨੂੰ। ਹੁਣ ਇਸ ਵਾਰ ਪਰਮਲ ਦਾ ਇਹੋ ਜਿਹਾ ਕੰਮ ਆਇਆ ਵਾ ਵੀ ਗੁਪਤੀ ਤਰੀਕੇ ਨਾਲ ਵੀ ਜਿਹੜੇ ਸ਼ੈਲਰ ਆ ਉਹ ਝੋਨਾ ਕਵਰ ਕਰ ਰਹੇ ਆ। ਪਿਛਲੇ ਸਾਲ ਦੇ ਰਗੜੇ ਵੀ ਇਸ ਸਾਲ ਵੀ ਉਹਨਾਂ ਨੂੰ ਪਤਾ ਵੀ ਜਿਹੜਾ ਪੰਜਾਬ ਦੇ ਵਿੱਚ ਝੋਨਾ ਵੱਡੇ ਪੱਧਰ 'ਤੇ ਜਿਹੜਾ ਖਰਾਬ ਹੋਇਆ ਪਾਣੀਆਂ ਦੇ ਨਾਲ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਕਰੀਬਨ ਮੰਨ ਕੇ ਚਲੋ ਬਾਈ ਪੰਜਾਹ ਸੱਠ ਪਰਸੈਂਟ ਝੋਨਾ ਜਿਹੜਾ ਪੰਜਾਬ ਦਾ ਸਾਰਿਆਂ ਨੂੰ ਪਤਾ ਵੀ ਉਹ ਨੁਕਸਾਨਿਆ ਗਿਆ। ਤੇ ਆਪਣੇ ਵਾਲੇ ਨੂੰ ਪੱਖਾ ਲੱਗੀ ਜਾਂਦਾ, ਸਾਫ ਸਫਾਈ ਆ। ਪੱਖਾ ਬਾਈ ਉਰੇ ਬਾਸਮਤੀ ਨੂੰ ਇੱਕ ਹੀ ਲਾਉਂਦੇ ਆ, ਬੇਸ਼ੱਕ ਬੋਲੀ ਵਾਲੇ ਕਹੀ ਜਾਣ ਇੱਕ ਪੱਖਾ ਹੋਰ ਲਾਓ ਹੋਰ ਲਾਓ, ਪਰ ਜਿਹੜਾ ਆਪਣੇ ਵਾਲਾ ਆੜ੍ਹਤੀ ਉਹ ਕਹਿੰਦਾ ਵੀ ਬਾਈ ਰੈਡੀ ਆ, ਤਿਆਰ ਆ, ਤੇ ਤੁਸੀਂ ਲੈਣੀ ਆ ਤਾਂ ਦੱਸੋ, ਤੇ ਨਹੀਂ ਫਿਰ ਆਪ ਵੀ ਚੱਕ ਦਿੰਦਾ ਚਾਹੁੰਦੇ, ਇਹਨੂੰ ਕੋਈ ਪਰਵਾਹ ਨਹੀਂ ਹੈਗੀ, ਬੰਦਾ ਪੂਰਾ ਸਿਰੇ ਆਪਣੇ ਵਾਲਾ। ਤੇ ਲਓ ਬਈ ਚੋਰਾਂ ਦਾ ਟੋਲਾ ਆ ਗਿਆ, ਹੁਣ ਦੇਖਦੇ ਆ ਵੀ ਬਾਈ ਕਿਹਨੂੰ ਕਿਹਨੂੰ ਲੁੱਟਦੇ ਆ ਇਹ, ਕੀ ਹਿਸਾਬ ਕਿਤਾਬ ਆ। ਰੇਟ ਤੁਸੀਂ ਸੁਣੀਓ ਜਾਇਓ ਵਿੱਚ ਵੀਡੀਓ, ਤੁਹਾਨੂੰ ਪਤਾ ਲੱਗੀ ਜਾਣਾ। ਆਹ ਦੇਖੋ ਬਾਈ ਜਿਹੜਾ ਸੁੱਕਾ ਹੈ ਇੱਥੋਂ ਮੁੜ ਗਏ ਇਹਨੂੰ ਦੇਖ ਕੇ, ਕਿਉਂਕਿ ਜਿਹੜਾ ਜ਼ਿਆਦਾ ਸੁੱਕਾ ਹੈ ਉਹਨੂੰ ਨੱਕ ਬੁੱਲ ਮਾਰਦੇ ਆ। ਇੱਕ ਇਹਨਾਂ ਦਾ ਕੰਮ ਹੋਰ ਚੱਲ ਰਿਹਾ ਮੰਡੀ ਦੇ ਵਿੱਚ ਬਾਈ, ਇਹ ਮਤਲਬ ਕਿ ਬੋਲੀ ਮਿਲੀ ਭੁਗਤ ਜੀ ਨਾਲੇ ਕਰ ਰਹੇ ਆ। ਆਪਾਂ ਕਰਾਂਗੇ ਵੀਡੀਓ 'ਚ ਗੱਲ ਸ਼ੇਅਰ, ਪਹਿਲਾਂ ਬੋਲੀ ਸੁਣ ਲਓ ਤੁਸੀਂ।
ऐसे उठाओ ना। सत्ताईस सौ बोलो, सत्ताईस सौ, ऐसे ऐसे तो मैं मेरा ये बड़ा सत्ताईस सौ, नब्बे, अट्ठाईस सौ नब्बे, हाँ जी, अट्ठाईस सौ नब्बे सागर, अट्ठाईस सौ नब्बे। मैं पूछ तो रहा हूँ अब क्या, हाँ जी, अट्ठाईस बोलना नहीं डबल पंखा लगाया है, चावल की बजे बजे मैं अट्ठाईस सौ नब्बे नहीं लगवा दिया,
चावल तो निकल जाएगा। ये डबल लग गया।
डबल बनी लगवा दिया। आप यहाँ से अट्ठाईस सौ नब्बे लिखो आपको, अट्ठाईस सौ नब्बे।
क्या बोली है?
तीन हजार पाँच, तीन हजार पाँच, हाँ। इकतीस सौ पाँच, इकतीस सौ पाँच सागर, इकतीस सौ पाँच, इकतीस सौ पाँच इनके नाम।
ਪੰਜਾਹ, ਪਚਵੰਜਾ, ਉਨੱਤੀ ਸੌ, ਅਠਾਈ, ਪੰਦਰਾਂ, ਵੀਹ, ਪੱਚੀ, ਤੀਹ, ਉਨੱਤੀ ਸੌ ਤੀਹ ਰੁਪਏ। ਕੁਆਲਿਟੀ ਹੈ ਕੁਆਲਿਟੀ। ਉਨੱਤੀ ਸੌ ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਉਨੱਤੀ ਸੌ ਨੱਬੇ ਹੈ ਵੀ ਕੋਈ? ਉਨੱਤੀ ਸੌ ਨੱਬੇ ਤੁਹਾਡੇ ਨਾਲ ਉਹ ਵਿਕਰਮ ਮੁੜ ਕੇ ਲੈਟਰ ਬਣ ਲਿਆ। ਸਤਾਈ ਸੌ ਰੁਪਏ ਜੀ। ਪੱਖਾ ਲੱਗ ਗਿਆ ਜੀ। ਸਾਢੇ ਸਤਾਈ ਸੌ, ਸਾਢੇ ਸਤਾਈ ਸੌ ਮਨਸੂਰ ਭਾਈ। ਅਠਾਈ ਸੌ।
उधर से बाद है शाम को।
ਨਹੀਂ ਲੜਦਾ ਤੈਨੂੰ, ਤੇਰਾ ਘਰ ਦਾ ਕੰਮ ਹੈ। ਕਹਿੰਦਾ ਤੇਰੇ ਨਾਲ ਤਾਂ ਬੈਂਦੇ ਸਾਰੇ।
सही लगे ना लड़ते शाम।
ਅਠਾਈ ਸੌ ਰੁਪਏ ਜੀ। क्या नाम है लड़के का यार? तेरा नाम क्या जाना आ जा यार।
आए सुक्का मालिक ना गिल्ला मालिक।
ਅਠਾਈ ਸੌ ਰੁਪਏ ਹੈ ਕੋਈ? ये रेट ना करा लो। ਕਿਹਦੀ ਹੈ ਡੇਰੀ? ਅਠਾਈ ਸੌ ਪੱਚੀ। ਸਹੀ ਸਹੀ ਕਰ ਸਕਣਾ, ਕੋਈ ਵਪਾਰ ਕਰਨਾ ਇਹਦਾ ਉਹਦੇ ਬਰਾਬਰ ਲਾ ਲੈ। ਉਹ ਨਹੀਂ ਇੰਨਾ ਮੈਨੂੰ ਚੰਗਾ ਲੱਗਦਾ ਬੋਲਣਾ, ਮੈਂ ਕਿਹੜਾ ਲੈਂਦਾ ਮਾਲ, ਮੈਂ ਲੈਂਦਾ ਉਹਦਾ ਪਤਾ ਹੈ। ਆਪਾਂ ਤਾਂ ਕਹਿੰਦਾ ਵੀ ਰੇਟ ਆ ਜਾਏ ਜਿੰਨੀ ਦਾ ਉਨੱਤੀ ਸੌ ਹੈਗਾ ਮਾਲ, ਮੈਂ ਕੀ ਝੂਠ ਨਹੀਂ ਮਾਰਦਾ। ਉਨੱਤੀ ਸੌ, ਉਨੱਤੀ ਸੌ ਰੁਪਏ ਹੋਈ ਹੈ ਲੰਗਰ। ਆ ਜਾ ਵੀ ਉਮਰ ਭਾਈ, ਲੈ ਲੈ ਤੇ ਬੈਠ ਕੋਈ ਕਾਗਜ਼ ਕਹਾਂ ਹੈ ਪੰਡੀ ਯਾਰ, ਅੰਦਰੋਂ ਕਾਗਜ਼ ਤਾਂ ਲੈ ਵਾਲਾ ਲੈਟਰ ਬੈਠ। ਸਤਾਈ ਸੌ ਰੁਪਏ ਜੀ। ਪੰਜ
कागज है यार।
ਹੁਣ ਇੱਥੇ ਉਨੱਤੀ ਸੌ ਨੱਬੇ ਤੇ ਆਏਂਗੀ ਪਹਿਲਾਂ ਉਹ ਉਨੱਤੀ ਸੌ ਕਿੱਥੇ ਲਿਖਿਆ ਆਈ ਹੈ ਖਾਲੀ? ਕਿੰਨੀ ਹੋਈ ਹੈ?
ਉਨੱਤੀ ਨੱਬੇ ਹੋਈ ਜੀ।
ਉਨੱਤੀ ਨੱਬੇ ਉਹ ਲਿਖ ਰੱਖੋ, ਅਠਾਈ ਨੱਬੇ। ਹਾਂਜੀ, क्या बोले थे भाई? ਸਤਾਈ ਸੌ ਪੰਜ ਹੋਇਆ ਜੀ।
ਸੌ ਸੌ ਬੜਾ ਪੰਖਾ ਲਗਾ।
ਅਠਾਈ ਸੌ ਪੰਜ ਨਾ ਪੱਖਾ ਨੀ ਲੱਗੇਗਾ, ਪੱਖਾ ਦਾ ਮਾਲਿਕ।
यार निशान लाया तू बेच ना बेचे भाई।
ਹਾਂ, ਅਠਾਈ ਸੌ ਪਾਸ ਹੋ ਗਏ। ਦਸ, ਪੱਚੀ, ਪੰਦਰਾਂ, ਪਚਾਸ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਉਨੱਤੀ ਸੌ, ਉਨੱਤੀ ਸੌ ਦਸ, ਉਨੱਤੀ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਹਜ਼ਾਰ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਹਜ਼ਾਰ ਤੀਹ, ਅਠਾਈ ਲਗੇ ਤਿੰਨ ਹਜ਼ਾਰ ਤੀਹ ਹੈ ਵੀ ਕੋਈ ਤਿੰਨ ਹਜ਼ਾਰ ਤੀਹ।
ਮੈਸੇਜ ਆ ਰਹੇ ਨਾ।
ਕਰਾ ਕੇ ਨਾ ਇਹ ਕਰਾਏ।
ਆ ਗਿਆ, ਆ ਗਿਆ। ਇਹ ਨਹੀਂ ਹੋਣਗੇ ਕੀ ਤੇਰੀ ਮਰਜ਼ੀ ਹੈ। ਮੈਂ ਤਾਂ हम क्या कह रहे हैं, सारी बाजार घूम रही, सारी बाजार घूम। तो बोलो कोई ये नहीं बोलो यार, कौन आएगा? हाँ जी, ਇਹ ਹੈ ਯਾਰ, ਆਪਾਂ ਤਾਂ ਆਪਣੀ ਬੋਲੀ ਕਰਾਉਣੀ ਹੈ, ਆਪਾਂ ਧੱਕਾ।
ਲੋ ਵੀ ਬਾਈ, ਆਪਣੇ ਵਾਲੀ ਢੇਰੀ ਕੋਲ ਚੱਲੀ ਆ ਬੋਲੀ ਹੁਣ, ਤੇ ਪੱਖਾ ਪੁੱਖਾ ਲਾ ਕੇ ਰੈਡੀ ਹੋਈ ਵੀ ਆਪਣੇ ਵਾਲੀ ਢੇਰੀ ਆ ਸਾਹਮਣੇ, ਤੇ ਫਾ ਬਿਲਕੁਲ ਦੁਕਾਨ ਦੇ ਮੂਹਰੇ ਹੀ ਢੇਰੀ ਆ ਆਪਣੇ ਵਾਲੀ। ਤੇ ਆਪਣੇ ਵਾਲੀ ਢੇਰੀ ਕੋਲ ਪਹੁੰਚ ਗਈ ਬੋਲੀ, ਤੇ ਦੇਖਦੇ ਆ ਹੁਣ ਬਾਈ। ਇੱਕ ਤਾਂ ਰਾਤਾਂ ਨੂੰ ਚੋਰੀਆਂ ਹੁੰਦੀਆਂ, ਇਹ ਦਿਨੇ ਲੁੱਟ ਆ, ਤੇ ਦੇਖ ਲਿਓ ਤੁਸੀਂ ਹੁਣ ਕਿੱਦਾਂ ਹੁੰਦੀ ਦਿਨੇ ਲੁੱਟ।
ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਇਕੱਤੀ ਸੌ ਪੰਜ ਰੁਪਏ, ਦਸ ਰੁਪਏ, ਇਕੱਤੀ ਦਸ, ਇਕੱਤੀ ਦਸ ਜੀ ਲੱਗਦੇ ਦਸ।
ਲੋ ਬਾਈ, ਇਕੱਤੀ ਸੌ ਇਕੱਤੀ ਸੌ ਦਸ ਰੁਪਈਏ ਰੇਟ ਲੱਗਿਆ ਆਪਣੇ ਵਾਲੇ ਦਾ ਅੱਜ। ਵੈਸੇ ਬਾਕੀ ਢੇਰੀਆਂ ਦਾ ਬਹੁਤ ਮੰਦਾ ਰਿਹਾ, ਕਈ ਭਰਾਵਾਂ ਦੀ ਜ਼ਿਆਦਾ ਨਜਾਇਜ਼ ਲੁੱਟ ਹੋਈ ਆ। ਸਤਾਈ ਸੌ ਰੁਪਏ ਤੱਕ ਰੇਟ ਲੱਗਿਆ ਜਿਹੜਾ ਕਈਆਂ ਦਾ, ਤੇ ਆਪਣੇ ਵਾਲੇ ਦਾ ਲੱਗਿਆ ਇਕੱਤੀ ਸੌ ਦਸ। ਕੁਆਲਿਟੀ ਵੀ ਵਧੀਆ ਤੀ ਬਾਈ। ਕਈ ਆਪਾਂ ਕਹਿ ਕਹਿੰਦੇ ਹੁੰਦੇ ਵੀ ਚਲੋ ਕੁਆਲਿਟੀ ਤਿਆਰ ਕਰੋ, ਪਰ ਚਲੋ ਇਹ ਲੁੱਟਦੇ ਸਭ ਨੂੰ ਹੈ, ਜ਼ਰੂਰੀ ਨਹੀਂ ਵੀ ਕੁਆਲਿਟੀ ਵਾਲੇ ਨਹੀਂ ਲੁੱਟਦੇ। ਭਰਾਈ ਸ਼ੁਰੂ ਹੋ ਗਈ ਆਪਣੀ। ਕੁਆਲਿਟੀ ਵਾਲੇ ਦੀ ਗੱਲ ਇੱਦਾਂ ਵੀ ਬਾਈ ਦੇਖੋ, ਕੁਆ ਮਾੜਾ ਮੋਟਾ ਜਿਹੜਾ ਹੁੰਦਾ ਆਪਾਂ ਨੂੰ ਰੇਟ ਚਲੋ ਹਿਸਾਬ ਕਿਤਾਬ ਜੇ 'ਚ ਮਿਲ ਜਾਂਦਾ। ਜਿੱਦਾਂ ਆਪਾਂ ਕਹਿੰਦੇ ਵੀ ਇੱਕ ਤਾਂ ਚੋਰੀਆਂ ਰਾਤਾਂ ਨੂੰ ਹੁੰਦੀਆਂ, ਹੁਣ ਮੰਡੀਆਂ ਦੇ ਵਿੱਚ ਦਿਨੇ ਚੋਰੀਆਂ ਹੁੰਦੀਆਂ, ਦਿਨੇ ਲੁੱਟ ਹੁੰਦੀ ਜਿਹੜੀ ਮਿਲ ਜੁਲ ਕੇ ਹੁੰਦੀ। ਹੁਣ ਬੋਲੀ ਦੀ ਗੱਲ ਕਰਨੀ ਆ। ਬੋਲੀ ਦੇਖੋ, ਆਹ ਬੋਲੀ ਜਦੋਂ ਭਰਾਈ ਤੋਂ ਪੰਜ ਕੁ ਮਿੰਟ ਪਹਿਲਾਂ ਮੈਂ ਉਹਨਾਂ ਨੂੰ ਕਵਰ ਨਹੀਂ ਕਰਿਆ, ਦੋ ਤਿੰਨ ਬੰਦੇ ਪੁੱਛਣ ਆ ਵੀ ਬਾਈ ਬੋਲੀ ਬੋਲੀ ਹੋ ਲਈ ਯਾਰ, ਕਹਿੰਦੇ ਸੀ ਬੋਲੀ 'ਚ ਸਾਨੂੰ ਦੱਸਿਆ ਹੀ ਹੈ ਨਹੀਂ। ਮਤਲਬ ਕਿ ਮਿਲ ਜੁਲ ਕੇ ਮੰਡੀਆਂ ਦੇ ਵਿੱਚ ਜਿਹੜੀ ਬਾਸਮਤੀ ਹੈ ਲੁੱਟੀ ਜਾਂਦੀ ਹੈ ਕਿਸਾਨਾਂ ਤੋਂ, ਜਾਂ ਖਰੀਦੀ ਜਾਂਦੀ ਕਹਿ ਲਓ ਜਾਂ ਲੁੱਟੀ ਜਾਂਦੀ ਕਹਿ ਲਓ, ਵੀ ਮਿਲ ਜੁਲ ਕੇ ਵੀ ਇੱਦਾਂ ਵੀ ਪਹਿਲਾਂ ਸੁਬਾਹ ਇਹ ਲਿਖ ਲੈ ਜਾਂਦੇ ਆ ਵੀ ਕਿਹੜੇ ਆੜ੍ਹਤੀ ਕੋਲ ਕਿੰਨੀ ਬਾਸਮਤੀ ਆਈ ਹੈ, ਸੌ ਆਈ ਹੈ, ਦੋ ਸੌ ਬੋਰੀ ਆਈ ਹੈ, ਇੱਕ ਆਈਡੀਆ ਜਿਹਾ ਲਾ ਲੈ ਜਾਂਦੇ ਆ ਵੀ ਦੋ ਢੇਰੀਆਂ ਆਈਆਂ, ਤਿੰਨ ਢੇਰੀਆਂ ਆਈਆਂ। ਫਿਰ ਇੱਦਾਂ ਇਹ ਪਲਾਨ ਬਣਾਉ ਬਣਾਉਂਦੇ ਆ ਬੈਠ ਕੇ, ਕਿਉਂਕਿ ਬੋਲੀ ਸਟਾਰਟ ਹੁੰਦੀ ਆ ਉਹੀ ਇੱਕ ਡੇਢ ਵਜੇ, ਅਤੇ ਪਲਾਨ ਬਣਾਉਂਦੇ ਵੀ ਹਾਂ ਵੀ ਆਪਾਂ ਫਲਾਣੇ ਆੜ੍ਹਤੀ ਕੋਲ ਤੂੰ ਲੈ ਲਈ, ਉੱਥੇ ਇੰਨੀ ਆਈ ਵੀ ਹੈ, ਅਤੇ ਫਲਾਣੇ ਕੋਲੋਂ ਤੂੰ ਲੈ ਲਈ। ਕਹਿਣ ਦਾ ਮਤਲਬ ਮਿਲ ਜੁਲ ਕੇ ਖਰੀਦੀ ਜਾਂਦੀ ਹੈ, ਕੋਈ ਕੰਪੀਟੀਸ਼ਨ ਨਹੀਂ ਬੋਲੀ ਦੇ ਵਿੱਚ। ਸਿਰਫ ਕੰਪੀਟੀਸ਼ਨ ਰਹਿ ਗਿਆ ਜੱਟਾਂ ਦਾ ਪਿੰਡਾਂ ਦੇ ਵਿੱਚ ਠੇਕਿਆਂ 'ਤੇ ਜ਼ਮੀਨਾਂ ਨਜਾਇਜ਼ ਪੈਸੇ ਦੇ ਕੇ ਚੱਕਣ ਦੇ ਵਿੱਚ, ਜਾਂ ਮਤਲਬ ਕਿ ਇੱਕ ਦੂਏ ਨੂੰ ਦੇਖ ਕੇ ਖਰਚਾ ਕਰਨ ਦੇ ਵਿੱਚ, ਚਾਹੇ ਕੋਠੀਆਂ ਲਾ ਲਓ, ਕਾਰਾਂ ਲਾ ਲਓ, ਟਰੈਕਟਰ ਲਾ ਲਓ, ਕੁਝ ਮਰਜ਼ੀ ਲਾ ਲਓ, ਵੀ ਉੱਥੇ ਕੰਪੀਟੀਸ਼ਨ ਰਹਿ ਗਿਆ। ਪਰ ਹੁਣ ਜਿਹੜਾ ਮਹਾਜਨ ਜਾਤ ਆ, ਇਹਨਾਂ ਦੇ ਵਿੱਚ ਕੰਪੀਟੀਸ਼ਨ ਨਹੀਂ, ਆਪਣੀ ਭਰਾਈ ਹੋ ਗਈ ਹੈ ਅਤੇ ਆਪਣੇ ਵਾਲੇ ਬੰਦੇ ਬੋਰੀਆਂ ਨੂੰ ਸਿਉਂ ਜਾਂਦੇ ਆ। ਅਤੇ ਬਾਈ ਐਵਰੇਜ ਤੁਹਾਨੂੰ ਦੱਸ ਦਿੰਦੇ ਹਾਂ, ਇਕੱਤੀ ਸੌ ਦਸ ਆਪਣਾ ਰੇਟ ਲੱਗਿਆ ਅਤੇ ਵੀਹ ਕੁਆਂਟਲ ਦੀ ਐਵਰੇਜ ਆਈ ਹੈ। ਪਿਛਲੇ ਸਾਲ ਆਪਣਾ ਝੋਨਾ ਨਿਕਲਿਆ ਸੀਗਾ ਕਿੱਲੇ ਦਾ ਛੱਬੀ ਕੁਆਂਟਲ, ਪਰ ਇਸ ਵਾਰ ਹਾਲਾਤ ਬਹੁਤ ਮਾੜੇ ਰਹੇ ਝੋਨੇ ਦੇ। ਕਈ ਏਰੀਆ ਦੇ ਵਿੱਚ ਚੌਦਾਂ ਕੁਆਂਟਲ ਤੋਂ ਲੈ ਕੇ ਪੰਦਰਾਂ ਸੋਲਾਂ ਕੁਆਂਟਲ ਦੀ ਵੀ ਐਵਰੇਜ ਆ ਰਹੀ ਹੈ, ਜਿੱਦਾਂ ਮੈਨੂੰ ਸੁਣਨ ਦੇ ਵਿੱਚ ਆਇਆ। ਪਰ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਚਲੋ ਆਪਣੇ ਵੀਹ ਕੁਆਂਟਲ ਦੀ ਜਿਹੜੀ ਕਿੱਲੇ ਦੀ ਐਵਰੇਜ ਬੈਠ ਗਈ, ਵੀਹ ਕੁ ਕੁਆਂਟਲ ਦੀ। ਥੋੜ੍ਹਾ ਜਿਹਾ ਚਲੋ ਨੁਕਸਾਨ ਆਪਣਾ ਖੇਤ ਦੇ ਵਿੱਚ ਵੀ ਇਸ ਵਾਰ ਹੋ ਗਿਆ ਬਾਈ। ਦੋ ਗੇੜਿਆਂ ਦੇ ਵਿੱਚ ਮਸ਼ੀਨ ਦੀ ਕੋਈ ਗਲਤੀ ਹੋ ਗਈ ਸੀ, ਕੋਈ ਫਾਲਟ ਆ ਗਿਆ ਮਸ਼ੀਨ ਦੇ ਵਿੱਚ, ਉਹਨੇ ਝੋਨਾ ਬਹੁਤ ਜ਼ਿਆਦਾ ਖੰਡਾਤਾ ਦੋ ਗੇੜਿਆਂ ਦੇ ਵਿੱਚ। ਜਿਹੜੇ ਪਹਿਲੇ ਦੋ ਗੇੜੇ ਲਾਏ ਆ, ਉੱਥੇ ਮੰਨ ਕੇ ਚੱਲੋ ਨੁਕਸਾਨ ਹੋਇਆ। ਅਤੇ ਮੰਡੀ 'ਚੋਂ ਆਪਾਂ ਚੱਲੇ ਵਾਪਸ, ਪਹੁੰਚਦੇ ਹੁਣ ਪਿੰਡ। ਅਤੇ ਬਾਈ ਝੋਨਾ ਜਿਹੜਾ ਪਰਮਲ ਹੈ ਰਾਜਪੁਰੇ, ਨਾਲ ਦੀ ਨਾਲ ਗੱਡੀਆਂ ਭਰ ਹੋ ਰਹੀਆਂ ਵੀ ਇੰਨਾ ਉਹ ਆ, ਪਰ ਆਪਣੇ ਏਰੀਏ ਦੇ ਵਿੱਚ ਮੰਡੀਆਂ 'ਚ ਜ਼ਿਆਦਾ ਨਖਰੇ ਕਰੇ ਜਾਂਦੇ। ਇੱਥੇ ਤਾਂ ਇਕੱਲੀ ਬਾਸਮਤੀ 'ਚ ਲੁੱਟ ਹੁੰਦੀ ਹੈ, ਚਲੋ ਮੰਨ ਲੈਂਦੇ ਹਾਂ, ਪਰ ਪਰਮਲ ਦੇ ਵਿੱਚ ਉਰੇ ਖੁੱਲ੍ਹੀ ਛੋਟ ਹੈ ਇਸ ਵਾਰ ਵੀ ਪਰਮਲ।